ਅੱਜ ਮੁਕੇਰੀਆਂ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਅਤੇ ਉਹਨਾਂ ਦੀ ਟੀਮ ਵੱਲੋਂ ਨਗਰ ਕੌਂਸਲ ਦੇ ਵਿੱਚ ਦੋ ਮਸ਼ੀਨਾਂ ਜਿਹੜੀਆਂ ਬਰਸਾਤ ਦੇ ਟਾਈਮ ਦੇ ਵਿੱਚ ਜਿਹੜੇ ਅੰਡਰਗਰਾਊਂਡ ਨਾਲੇ ਹਨ, ਉਹਨਾਂ ਨੂੰ ਸਾਫ਼ ਕਰਨ ਦੇ ਲਈ ਦੋ ਮਸ਼ੀਨਾਂ ਨਵੀਆਂ ਆਈਆਂ, ਜਿਸ ਦਾ ਉਦਘਾਟਨ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਵੱਲੋਂ ਕੀਤਾ ਗਿਆ। ਉੱਥੇ ਹੀ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ, ਇਹ ਜਿਹੜੀਆਂ ਮਸ਼ੀਨਾਂ ਆ ਜੋ ਕਿ ਜਿੱਥੇ ਬੰਦੇ ਕੰਮ ਕਰਦੇ ਸੀ ਡੂੰਘੇ ਨਾਲੇ ਦੇ ਵਿੱਚ ਸਫਾਈ ਸਫਾਈ ਕਰਨ ਵਾਸਤੇ, ਉਸ ਦੇ ਸਬੰਧ ਦੇ ਵਿੱਚ ਗਟਰ ਕਈ ਵਾਰੀ ਸਾ ਬਲੋਕ ਹੋ ਜਾਂਦੇ ਆ, ਉਹਨਾਂ ਨੂੰ ਸਾਫ਼ ਕਰਨ ਦੇ ਵਿੱਚ ਬਾਹਰੋਂ ਮਸ਼ੀਨਾਂ ਮੰਗਾਈਆਂ ਜਾਂਦੀਆਂ ਸੀ। ਹੁਣ ਮੁਕੇਰੀਆਂ ਦੇ ਵਿੱਚ ਹੀ ਇਹ ਮਸ਼ੀਨਾਂ ਆ ਗਈਆਂ। ਉੱਥੇ ਹੀ ਉੱਥੇ ਹੀ ਮੁਕੇਰੀਆਂ ਦੇ ਈਓ ਵੱਲੋਂ ਜਾਣਕਾਰੀ ਦਿੱਤੀ ਨਵੀਂ ਟੈਕਨੋਲ ਟੈਕਨੋਲੋਜੀ ਦੇ ਨਾਲ ਇਹ ਮਸ਼ੀਨਾਂ ਆਈਆਂ ਹਨ, ਜਿਸ ਦੀ ਲਾਗਤ ਤਕਰੀਬਨ ਤਰਵੰਜਾ ਲੱਖ ਦੇ ਲਾਗੇ ਛਾਗੇ ਇਹ ਦੋ ਮਸ਼ੀਨਾਂ ਆਈਆਂ ਹਨ, ਜੋ ਕਿ ਜਿਹੜੇ ਪਹਿਲਾਂ ਕਰਮਚਾਰੀ ਸਫਾਈ ਕਰਦੇ, ਹੁਣ ਮਸ਼ੀਨ ਦੇ ਨਾਲ ਸਫਾਈ ਕੀਤੀ ਜਾਏਗੀ। ਜਿਹੜੀ ਸ਼ਹਿਰ ਦੇ ਵਿੱਚ ਬਲੋਕਿੰਗ ਹੁੰਦੀ ਆ, ਉਹ ਬਲੋਕਿੰਗ ਨਹੀਂ ਆਏਗੀ, ਜਿਸ ਨੂੰ ਹਰੀ ਝੰਡੀ ਦੇ ਕੇ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਵੱਲੋਂ ਗੱਡੀਆਂ ਨੂੰ ਰਵਾਨਾ ਕਰਾਇਆ ਗਿਆ। ਨਾਲ ਹੀ ਮੁਕੇਰੀਆਂ ਦੇ ਈਓ ਵੱਲੋਂ ਪਾਣੀ ਦੇ ਸਬੰਧ ਦੇ ਵਿੱਚ ਵੀ ਜਾਣਕਾਰੀ ਦਿੱਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਇੱਕ ਛੋ ਮੱਕੜ ਦੇ ਸਕੂਲ ਛੋਟੇ ਬਾਗੋਵਾਲ ਵੀ ਬੋਰ ਕੀਤਾ ਗਿਆ ਤਾਂ ਜੋ ਲੋਕਾਂ ਨੂੰ ਪਾਣੀ ਦੀ ਵੱਧ ਤੋਂ ਵੱਧ ਮੁਹੱਈਆ ਕਰਾਇਆ ਜਾਵੇ। ਅੰਮ੍ਰਿਤ ਦੇ ਤਹਿਤ ਵੱਖ ਹੋਰ ਵੀ ਕਹਿੰਦੇ ਬੋਰ ਕਰਾਏ ਜਾਣਗੇ ਤਾਂ ਜੋ ਮੁਕੇਰੀਆਂ ਸ਼ਹਿਰ ਦੇ ਵਿੱਚ ਹਰ ਮੁਹੱਲੇ ਦੇ ਵਿੱਚ ਪਾਣੀ ਪਹੁੰਚਾਇਆ ਜਾਵੇ।
ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਅੱਜ ਹਲਕਾ ਮੁਕੇਰੀਆਂ ਵਾਸਤੇ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਪੰਜਾਬ ਸਰਕਾਰ ਵੱਲੋਂ ਦੋ ਜੈਟ ਮਸ਼ੀਨਾਂ, ਸਕਸ਼ਨ ਮਸ਼ੀਨਾਂ ਮੁਕੇਰੀਆਂ ਨੂੰ ਦਿੱਤੀਆਂ ਗਈਆਂ, ਜਿਹਦੀ ਕੀਮਤ ਲਗਭਗ ਅਠਾਹਠ ਲੱਖ ਇਕਹੱਤਰ ਹਜ਼ਾਰ ਦੇ ਲਾਗੇ ਤਾਗੇ ਹੈਗੀ ਹੈ। ਔਰ ਇਹਨਾਂ ਦਾ ਫਾਇਦਾ ਇਹ ਹੋਵੇਗਾ ਕਿ ਜਿੱਥੇ ਅੱਗੇ ਮੈਨੂਅਲੀ ਹੋਲ 'ਚ ਵੜਨਾ ਪੈਂਦਾ ਸੀ, ਗੰਦ ਕੱਢਣਾ ਪੈਂਦਾ ਸੀ, ਸਫਾਈ ਕਰਨੀ ਪੈਂਦੀ ਸੀ, ਉਹ ਸਾਰਾ ਕੰਮ ਹੁਣ ਇਹ ਮਸ਼ੀਨਾਂ ਕਰਨਗੀਆਂ ਤੇ ਕੋਈ ਵੀ ਜਾਨ ਮਾਲ ਦੀ ਕੋਈ ਨੁਕਸਾਨ ਹੋਣ ਦੇ ਚਾਂਸ ਜ਼ੀਰੋ ਹੋ ਜਾਣਗੇ। ਕਿਸੇ ਨੂੰ ਵੀ ਗਟਰਾਂ ਵਿੱਚ ਵੜਨਾ ਨਹੀਂ ਪਏਗਾ। ਸੋ ਜਿੰਨਾ ਵੀ ਮੁਕੇਰੀਆਂ ਦਾ ਹੁਣ ਇਹ ਗਟਰਾਂ ਦੀ ਸਾਫ਼ ਸਫਾਈ ਦਾ ਕੰਮ ਹੈ, ਤਾਂ ਕਿ ਸਾਰਾ ਅ, ਮਲਬਾ ਠੀਕ ਤਰੀਕੇ ਨਾਲ ਚੱਲਦਾ ਰਹੇ, ਉਹ ਇਹਨਾਂ ਮਸ਼ੀਨਾਂ ਰਾਹੀਂ ਹੋਇਆ ਕਰੇਗਾ, ਜੋ ਕਿ ਬਹੁਤ ਵੱਡੀ ਅ, ਜ਼ਰੂਰਤ ਵੀ ਸੀਗੀ ਮੁਕੇਰੀਆਂ ਸ਼ਹਿਰ ਦੀ। ਸੋ ਮੈਂ ਸਮਝਦਾ, ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ, ਸਾਰੇ ਮੁਕੇਰੀਆਂ ਦੇ ਪ੍ਰਸ਼ਾਸਨ ਵੱਲੋਂ ਅ, ਸਰਕਾਰ ਦਾ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਵੀ ਜੋ ਸਾਡੀਆਂ ਹੋਰ ਵੀ ਲੋੜਾਂ ਹੈਗੀਆਂ, ਉਹਨੂੰ ਸਾਡੀ ਸਰਕਾਰ ਜਲਦੀ ਤੋਂ ਜਲਦੀ ਪੂਰਾ ਕਰੇਗੀ।
ਜੇ ਕਿਤੇ ਅਸੀਂ ਗੱਲ ਕਰੀਏ ਆਪਣੇ ਮੁਕੇਰੀਆਂ ਸ਼ਹਿਰ ਦੇ ਵਿੱਚ ਕਈਆਂ ਕੀ ਕਹਿੰਦੇ ਮਹੱਲਿਆਂ ਵਿੱਚ ਹਜੇ ਵੀ ਹੈ ਕੀ ਕਹਿੰਦੇ ਪੀਣ ਵਾਲਾ ਪਾਣੀ ਨਹੀਂ ਮਿਲਦਾ ਸਹੀ ਤਰ੍ਹਾਂ।
ਦੇਖੋ, ਪੀਣ ਵਾਲੇ ਪਾਣੀ ਦਾ ਇੱਕ ਬੋਰ ਹੁਣੇ ਹੁਣੇ ਅ, ਕੋਈ ਕਾਫੀ ਪ- ਕਿੰਨੇ ਕੋਈ ਚਾਰ ਤਰਤਾਲੀ ਤਰਤਾਲੀ ਲੱਖ ਤੋਂ ਜ਼ਿਆਦਾ ਕੀਮਤ ਨਾਲ ਨੌਸ਼ਹਿਰਾ ਗਰਾਊਂਡ ਦੁਸਹਿਰਾ ਗਰਾਊਂਡ 'ਚ ਲੱਗਿਆ। ਇੱਕ ਹੋਰ ਟਿਊਬਵੈੱਲ ਜਲਦੀ ਹੀ ਮੁਕੇਰੀਆਂ ਵਿੱਚ ਲਾਇਆ ਜਾ ਰਿਹਾ। ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਸੇ ਵੀ ਮੁਹੱਲੇ ਗਲੀ ਵਿੱਚ ਪਾਣੀ ਵਾਲੇ ਪਾਣੀ ਦੀ ਦਿੱਕਤ ਨਾ ਹੋਵੇ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ, ਕੀ ਹਾਲ ਹੈ?
ਕੀ ਲਾਭ ਹੈ ਇਹਨਾਂ ਮਸ਼ੀਨਾਂ ਦਾ ਜੀ?
ਸਭ ਤੋਂ ਪਹਿਲਾਂ ਤਾਂ ਬਹੁਤ ਹੀ ਸਤਿਕਾਰਯੋਗ ਮਲਤਾਨੀ ਸਾਹਿਬ, ਉਹਨਾਂ ਦੀ ਟੀਮ ਦਾ ਮੈਂ ਨਗਰ ਕੌਂਸਲ ਵਿੱਚ ਜੀ ਆਇਆਂ ਕਹਿੰਦਾ ਹਾਂ। ਮਾਨਯੋਗ ਮਲਤਾਨੀ ਸਾਹਿਬ ਦੀ ਰਹਿਨਮਾਈ ਹੇਠ ਨਗਰ ਕੌਂਸਲ ਵੱਲੋਂ super suction machine, jetting machine, ਜੋ ਕਿ ਤਰਵੰਜਾ ਲੱਖ ਤੇਤੀ ਹਜ਼ਾਰ ਦੀ ਇੱਕ ਲਈ ਗਈ। ਦੂਸਰੀ ਗ੍ਰੈਬ ਬਕਟਸ ਛੋਟੀ ਮਸ਼ੀਨ ਜੋ ਦਸ ਲੱਖ ਅਠੱਤੀ ਹਜ਼ਾਰ ਦੀ ਲਈ ਗਈ। ਟਿਊਬਵੈੱਲ ਇੰਸਟਾਲ ਕੀਤਾ ਦੁਸਹਿਰਾ ਗਰਾਊਂਡ ਦੇ ਵਿੱਚ ਤਰਤਾਲੀ ਲੱਖ ਬਤਾਲੀ ਹਜ਼ਾਰ, ਟੋਟਲ ਇੱਕ ਕਰੋੜ ਸੱਤ ਲੱਖ ਤੇਰਾਂ ਹਜ਼ਾਰ ਦੀ ਦੇਣ ਜੋ ਕਿ ਮੁਕੇਰੀਆਂ ਨੂੰ ਹੈ ਮਾਨਯੋਗ ਮਲਤਾਨੀ ਸਾਹਿਬ। ਤੇ ਅ- ਅੱਗੇ ਤੋਂ ਜਿੱਥੋਂ ਤੱਕ ਤੁਸੀਂ ਕੁਐਸਚਨ ਕੀਤਾ ਕਿ ਵਾਟਰ ਸਪਲਾਈ ਦੀ, ਇਹਦੇ ਸੰਬੰਧ ਵਿੱਚ ਮੈਂ ਮਾਨਯੋਗ ਕਮਿਊਨੀਕੇਸ਼ਨ ਨੂੰ ਬੇਨਤੀ ਕਰਦਾ ਕਿ ਅੰਮ੍ਰਿਤ ਸਕੀਮ ਦੇ ਵਿੱਚ ਹੰਡਰਡ ਪਰਸੈਂਟ ਵਾਟਰ ਸਪਲਾਈ ਜਿਹੜੀ ਹੈਗੀ ਆ, ਉਹਨੂੰ ਆਪਾਂ ਕਵਰ ਕਰਾਂਗੇ।
ਤੇ ਜੇ ਕਿਤੇ ਅਸੀਂ ਅ, ਹਾਂਜੀ।
ਜਿਹਨਾਂ ਏਰੀਆ ਦੇ ਵਿੱਚ ਵਾਟਰ ਸਪਲਾਈ ਨਹੀਂ ਪਈ, ਤੁਰੰਤ ਉਹਦੇ ਵਿੱਚ ਪਾਈ ਪਾਈ ਜਾਵੇਗੀ। ਉਸ ਦੇ ਸੰਬੰਧ ਵਿੱਚ ਵੀ ਮੈਂ ਬੇਨਤੀ ਕਰਦਾ ਕਿ ਤੇਰਾਂ ਕਰੋੜ ਦੇ ਆਲਰੇਡੀ ਟੈਂਡਰ ਸੀਵਰੇਜ ਬੋਰਡ ਲਗਾ ਚੁੱਕਾ। ਜਿੱਥੇ ਜਿੱਥੇ ਵੀ ਵਾਟਰ ਸਪਲਾਈ ਦੀ ਲੋੜ ਹੋਏਗੀ, ਪਹਿਲ ਦੇ ਆਧਾਰ ਤੇ ਉਹਨੂੰ ਹੱਲ।